Babbu Bath ਜੀ, Nakodar ਤੋਂ ਬਸਪਾ ਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ ਫਿਲਹਾਲ?
ਅਸੀਂ ਜੀ ਡੋਰ ਟੂ ਡੋਰ ਪਿੰਡਾਂ ਵਿੱਚ ਵੀ ਕੀਤਾ ਔਰ ਸਾਰਿਆਂ ਦਾ ਇਹੀ ਹੁੰਗਾਰਾ ਆ। ਬਾਕੀ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਆ ਸਾਰੇ ਹੀ, ਕੋਈ ਵੀ ਆਪਣੀ ਪਾਰਟੀ ਵਿੱਚੋਂ ਨਹੀਂ ਹੈਗਾ। ਸਾਰੇ ਜਿਹੜੇ ਦਲ ਬਦਲੂ ਕੈਂਡੀਡੇਟ ਹੈਗੇ ਆ, ਕੋਈ ਕਿਸੇ ਪਾਰਟੀ ਛੱਡ ਕੇ ਕਿਸੇ ਪਾਰਟੀ ਵਿੱਚ ਸ਼ਾਮਲ ਹੋਇਆ। ਇਸ ਕਰਕੇ ਸਾਰਿਆਂ ਦਾ ਇਹੀ ਆ ਕਿ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਾ ਔਰ ਬਹੁਜਨ ਸਮਾਜ ਪਾਰਟੀ ਜਿਹੜਾ ਇੱਕ ਕੈਂਡੀਡੇਟ ਹੈਗਾ Balwinder Kumar, ਉਹਨੂੰ ਹੀ ਜਿਹੜੇ ਆਪਣੇ ਵੋਟਾਂ ਦੇਣਗੇ।
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਦਲ ਬਦਲੂ ਬਾਕੀ ਪਾਰਟੀ ਦੇ, ਬਿਲਕੁਲ, ਚਾਹੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਜਿਹੜਾ ਕੈਂਡੀਡੇਟ ਆ ਕਾਂਗਰਸ ਤੋਂ ਮਹਿੰਦਰ ਕੇਪੀ ਲੈ ਕੇ ਆਏ ਆ, ਚਾਹੇ ਬੀਜੇਪੀ ਦੀ ਗੱਲ ਕਰ ਲਈਏ, ਉਹ ਵੀ ਜਿਹੜਾ ਆਮ ਆਦਮੀ ਤੋਂ ਕੈਂਡੀਡੇਟ ਲੈ ਕੇ ਆਇਆ ਸੁਸ਼ੀਲ ਕੁਮਾਰ ਰਿੰਕੂ, ਚਾਹੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇਹ ਵੀ ਜਿਹੜਾ ਅਕਾਲੀ ਦਲ ਤੋਂ ਪਵਨ ਕੁਮਾਰ ਟੀਨੂ ਲੈ ਕੇ ਆਇਆ। ਸੋ ਬਹੁਜਨ ਸਮਾਜ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ ਆਪਣੇ ਮਿਹਨਤੀ ਵਰਕਰ ਨੂੰ ਜਿਹੜੀ ਸੀਟ ਦਿੱਤੀ ਹੈ। ਕਿ ਮੰਨਦੇ ਆ ਕਿ ਬਹੁਜਨ ਸਮਾਜ ਪਾਰਟੀ ਦਾ Jalandhar ਲੋਕ ਸਭਾ ਸੀਟ ਤੇ ਪਲੜਾ ਭਾਰੀ ਆ?
ਬਿਲਕੁਲ ਜੀ, ਕਿਉਂਕਿ ਵਰਕਰਾਂ ਦੀ ਮੰਗ ਹੈਗੀ, ਵਰਕਰਾਂ ਨੇ ਆਪ ਕਹਿ ਕੇ Balwinder Kumar ਜੀ ਨੂੰ ਟਿਕਟ ਦਵਾਈ ਆ ਔਰ ਪੂਰੇ ਜੋਸ਼ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਅੱਗੇ ਵਧ ਰਹੀ ਆ ਔਰ ਜਿੱਤੇਗੀ।
ਸਰ, ਆਪਾਂ ਦੇਖਿਆ ਕਿ ਸੋਸ਼ਲ ਮੀਡੀਆ 'ਤੇ ਵੀ ਚਰਨਜੀਤ ਸਿੰਘ ਚੰਨੀ ਉਹਨਾਂ ਵੱਲੋਂ ਇੱਕ ਜਿਹੜੀ ਆ ਕਾਫੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਕਿ ਚੰਨੀ ਕਰਦਾ ਮਸਲੇ ਹੱਲ। ਹੁਣ ਸਰ ਤੁਸੀਂ ਇਹ ਦੱਸੋ ਕਿ ਚੰਨੀ 3 ਮਹੀਨੇ ਮੁੱਖ ਮੰਤਰੀ ਵੀ ਰਿਹਾ, ਇਸ ਤੋਂ ਪਹਿਲਾਂ 5 ਸਾਲ ਕਾਂਗਰਸ ਦੇ ਰਾਜ ਵਿੱਚ ਮੰਤਰੀ ਵੀ ਰਿਹਾ ਆ, ਉਹਨੇ ਕਿਹੜੇ ਕਿਹੜੇ ਮਸਲੇ ਹੱਲ ਕਰਤੇ ਸਮਾਜ ਦੇ?
ਸਾਨੂੰ ਤਾਂ ਕੋਈ ਲੱਗਾ ਨਹੀਂ ਗਾ ਇਹ ਮਸਲਾ ਹੱਲ ਕੀਤਾ। ਔਰ ਜਿੱਥੇ ਤੱਕ ਗੱਲ ਕਰੀਏ ਚੰਨੀ ਦੀ ਔਰ ਔਰਤਾਂ ਦੇ ਸਨਮਾਨ ਵਿੱਚ ਦੇਖ ਲਓ, ਤੁਹਾਡੇ ਸਾਹਮਣੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਬੀਬੀ ਜਗੀਰ ਕੌਰ ਦੇ ਮੂੰਹ ਨੂੰ ਹੱਥ ਲਾ ਕੇ ਕਰਦਾ, ਬਾਅਦ ਵਿੱਚ ਆਪਣੀ ਕਹਿੰਦਾ ਮੇਰੀ ਮਾਂ ਆ, ਭੈਣ ਆ। ਜੇ ਆਹ ਸਾਨੂੰ ਤਾਂ ਕੋਈ ਲੱਗਦਾ ਨਹੀਂ ਕਿ ਜਿਹੜਾ ਆਪਣੀ ਮਾਂ ਭੈਣ ਦਾ ਇੱਦਾਂ ਕੋਈ ਸਤਿਕਾਰ ਕਰਦਾ ਹੋਊਗਾ।
ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ Nakodar ਵਿਖੇ ਪਹੁੰਚੇ ਹਾਂ। ਅੱਜ ਬਹੁਜਨ ਸਮਾਜ ਪਾਰਟੀ ਦੇ Jalandhar ਤੋਂ ਲੋਕ ਸਭਾ ਦੇ ਉਮੀਦਵਾਰ ਐਡਵੋਕੇਟ Balwinder Kumar ਜੀ ਪਹੁੰਚ ਰਹੇ ਹਨ। ਵੱਖ-ਵੱਖ ਧਾਰਮਿਕ ਸਥਾਨਾਂ ਦੇ ਉੱਤੇ ਉਹ ਨਤਮਸਤਕ ਹੋਣਗੇ। ਸਾਡੇ ਨਾਲ ਬਹੁਜਨ ਸਮਾਜ ਪਾਰਟੀ ਦੇ Nakodar ਤੋਂ ਯੂਥ ਵਿੰਗ ਦੇ ਪ੍ਰਧਾਨ ਹਨ Babbu Bath ਜੀ। ਸਰ, ਜੈ ਭੀਮ ਜੀ।
ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਸਭ ਤੋਂ 22 ਨਿਊਜ਼ ਚੈਨਲ ਦਾ ਜਿਹੜਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੀ ਕਵਰੇਜ ਕਰਨ ਲਈ ਅੱਜ Nakodar ਵਿੱਚ ਪਹੁੰਚਿਆ। ਔਰ ਅੱਜ ਜਿਹੜਾ ਇੱਥੇ ਸਾਡੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਕੈਂਡੀਡੇਟ ਸ਼੍ਰੀ Balwinder Kumar ਜੀ ਆਪਣੀ ਚੋਣ ਰੈਲੀ ਜਿਹੜੀ ਕਰਨ ਵਾਸਤੇ ਆ ਰਹੇ ਆ ਔਰ ਲੋਕਾਂ ਦੇ ਵਿੱਚ ਜਿਹੜਾ ਬਹੁਤ ਉਤਸ਼ਾਹ ਆ। ਇਸ ਵਾਰ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਹੱਕ ਵਿੱਚ ਜਿਹੜਾ ਫੈਸਲਾ ਜਾਊਗਾ।
Babbu Bath ਜੀ, Nakodar ਤੋਂ ਬਸਪਾ ਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ ਫਿਲਹਾਲ?
ਅਸੀਂ ਜੀ ਡੋਰ ਟੂ ਡੋਰ ਪਿੰਡਾਂ ਵਿੱਚ ਵੀ ਕੀਤਾ ਔਰ ਸਾਰਿਆਂ ਦਾ ਇਹੀ ਹੁੰਗਾਰਾ ਆ। ਬਾਕੀ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਆ ਸਾਰੇ ਹੀ, ਕੋਈ ਵੀ ਆਪਣੀ ਪਾਰਟੀ ਵਿੱਚੋਂ ਨਹੀਂ ਹੈਗਾ। ਸਾਰੇ ਜਿਹੜੇ ਦਲ ਬਦਲੂ ਕੈਂਡੀਡੇਟ ਹੈਗੇ ਆ, ਕੋਈ ਕਿਸੇ ਪਾਰਟੀ ਛੱਡ ਕੇ ਕਿਸੇ ਪਾਰਟੀ ਵਿੱਚ ਸ਼ਾਮਲ ਹੋਇਆ। ਇਸ ਕਰਕੇ ਸਾਰਿਆਂ ਦਾ ਇਹੀ ਆ ਕਿ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਾ ਔਰ ਬਹੁਜਨ ਸਮਾਜ ਪਾਰਟੀ ਜਿਹੜਾ ਇੱਕ ਕੈਂਡੀਡੇਟ ਹੈਗਾ Balwinder Kumar, ਉਹਨੂੰ ਹੀ ਜਿਹੜੇ ਆਪਣੇ ਵੋਟਾਂ ਦੇਣਗੇ।
ਸਰ, ਚੰਨੀ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਬਿੱਲ ਪਾਸ ਕੀਤਾ ਪਰ ਕੇਂਦਰ ਨੇ ਲਾਗੂ ਨਹੀਂ ਕੀਤਾ, ਪਰ ਚੰਨੀ ਕਦੇ ਬਿੱਲ ਦੀ ਜਿਹੜੀ ਵਿਧਾਨ ਸਭਾ 'ਚ ਬਿੱਲ ਦੀ ਕਾਪੀ ਕਦੇ ਉਹ ਹੱਥ 'ਚ ਫੜੀ ਨਹੀਂ ਦੇਖੀ, ਨਾ ਹੀ ਉਹਨੇ ਕਦੇ ਸੜਕਾਂ 'ਤੇ ਆ ਕੇ ਕੋਈ ਕੇਂਦਰ ਦੇ ਖਿਲਾਫ ਇਹ ਗੱਲ ਦੱਸੀ ਸਮਾਜ ਨੂੰ ਕਿ ਜੀ ਅਸੀਂ ਤਾਂ ਪਾਸ ਕਰਾਤਾ, ਉਹਨਾਂ ਨੇ ਲਾਗੂ ਨਹੀਂ ਕੀਤਾ। ਪਰ ਹੁਣ ਚੰਨੀ ਇਲੈਕਸ਼ਨਾਂ ਵੇਲੇ, ਮੁੱਖ ਮੰਤਰੀ ਵੇਲੇ ਯਾਨੀ ਕਿ ਨਾਮ ਨਹੀਂ ਰਖਾ ਸਕੇ, ਕੀ ਇੱਕ ਐਮਪੀ ਬਣ ਕੇ ਰਖਾ ਸਕਦੇ ਆ?
ਬਿਲਕੁਲ ਨਹੀਂ ਜੀ, ਜਦੋਂ ਮੁੱਖ ਮੰਤਰੀ ਸੀਗੇ ਉਹਨਾਂ ਦੇ ਹੱਥ ਵਿੱਚ ਕਲਮ ਸੀਗੀ, ਹਰਾ ਹਰਾ ਪੈੱਨ ਸੀਗਾ ਔਰ ਜੋ ਚਾਹੁੰਦੇ ਉਹ ਕਰ ਸਕਦੇ ਸੀਗੇ। ਜਦੋਂ ਉਹ ਮੁੱਖ ਮੰਤਰੀ ਤੌਰ 'ਤੇ ਨਹੀਂ ਕਰ ਸਕਦੇ, ਐਮਪੀ ਬਣ ਕੇ ਕੀ ਕਰਨਗੇ?
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਦਲ ਬਦਲੂ ਬਾਕੀ ਪਾਰਟੀ ਦੇ, ਬਿਲਕੁਲ, ਚਾਹੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਜਿਹੜਾ ਕੈਂਡੀਡੇਟ ਆ ਕਾਂਗਰਸ ਤੋਂ ਮਹਿੰਦਰ ਕੇਪੀ ਲੈ ਕੇ ਆਏ ਆ, ਚਾਹੇ ਬੀਜੇਪੀ ਦੀ ਗੱਲ ਕਰ ਲਈਏ, ਉਹ ਵੀ ਜਿਹੜਾ ਆਮ ਆਦਮੀ ਤੋਂ ਕੈਂਡੀਡੇਟ ਲੈ ਕੇ ਆਇਆ ਸੁਸ਼ੀਲ ਕੁਮਾਰ ਰਿੰਕੂ, ਚਾਹੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਇਹ ਵੀ ਜਿਹੜਾ ਅਕਾਲੀ ਦਲ ਤੋਂ ਪਵਨ ਕੁਮਾਰ ਟੀਨੂ ਲੈ ਕੇ ਆਇਆ। ਸੋ ਬਹੁਜਨ ਸਮਾਜ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹਨੇ ਆਪਣੇ ਮਿਹਨਤੀ ਵਰਕਰ ਨੂੰ ਜਿਹੜੀ ਸੀਟ ਦਿੱਤੀ ਹੈ। ਕਿ ਮੰਨਦੇ ਆ ਕਿ ਬਹੁਜਨ ਸਮਾਜ ਪਾਰਟੀ ਦਾ Jalandhar ਲੋਕ ਸਭਾ ਸੀਟ ਤੇ ਪਲੜਾ ਭਾਰੀ ਆ?
ਬਿਲਕੁਲ ਜੀ, ਕਿਉਂਕਿ ਵਰਕਰਾਂ ਦੀ ਮੰਗ ਹੈਗੀ, ਵਰਕਰਾਂ ਨੇ ਆਪ ਕਹਿ ਕੇ Balwinder Kumar ਜੀ ਨੂੰ ਟਿਕਟ ਦਵਾਈ ਆ ਔਰ ਪੂਰੇ ਜੋਸ਼ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਅੱਗੇ ਵਧ ਰਹੀ ਆ ਔਰ ਜਿੱਤੇਗੀ।
ਸਰ, ਆਪਾਂ ਦੇਖਿਆ ਕਿ ਸੋਸ਼ਲ ਮੀਡੀਆ ਤੇ ਵੀ ਚਰਨਜੀਤ ਸਿੰਘ ਚੰਨੀ ਉਹਨਾਂ ਵੱਲੋਂ ਇੱਕ ਜਿਹੜੀ ਆ ਕਾਫੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਕਿ ਚੰਨੀ ਕਰਦਾ ਮਸਲੇ ਹੱਲ। ਹੁਣ ਸਰ ਤੁਸੀਂ ਇਹ ਦੱਸੋ ਕਿ ਚੰਨੀ 3 ਮਹੀਨੇ ਮੁੱਖ ਮੰਤਰੀ ਵੀ ਰਿਹਾ, ਇਸ ਤੋਂ ਪਹਿਲਾਂ 5 ਸਾਲ ਕਾਂਗਰਸ ਦੇ ਰਾਜ ਵਿੱਚ ਮੰਤਰੀ ਵੀ ਰਿਹਾ ਆ, ਉਹਨੇ ਕਿਹੜੇ ਕਿਹੜੇ ਮਸਲੇ ਹੱਲ ਕਰਤੇ ਸਮਾਜ ਦੇ?
ਸਾਨੂੰ ਤਾਂ ਕੋਈ ਲੱਗਾ ਨਹੀਂ ਗਾ ਇਹ ਮਸਲਾ ਹੱਲ ਕੀਤਾ। ਔਰ ਜਿੱਥੇ ਤੱਕ ਗੱਲ ਕਰੀਏ ਚੰਨੀ ਦੀ ਔਰ ਔਰਤਾਂ ਦੇ ਸਨਮਾਨ ਵਿੱਚ ਦੇਖ ਲਓ, ਤੁਹਾਡੇ ਸਾਹਮਣੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਬੀਬੀ ਜਗੀਰ ਕੌਰ ਦੇ ਮੂੰਹ ਨੂੰ ਹੱਥ ਲਾ ਕੇ ਕਰਦਾ, ਬਾਅਦ ਵਿੱਚ ਆਪਣੀ ਕਹਿੰਦਾ ਮੇਰੀ ਮਾਂ ਆ, ਭੈਣ ਆ। ਜੇ ਆਹ ਸਾਨੂੰ ਤਾਂ ਕੋਈ ਲੱਗਦਾ ਨਹੀਂ ਕਿ ਜਿਹੜਾ ਆਪਣੀ ਮਾਂ ਭੈਣ ਦਾ ਇੱਦਾਂ ਕੋਈ ਸਤਿਕਾਰ ਕਰਦਾ ਹੋਊਗਾ।
ਸਰ, ਅੱਜ ਕੱਲ੍ਹ ਲੀਡਰ ਜਿਹੜੇ ਚਾਹੇ ਚਰਨਜੀਤ ਸਿੰਘ ਚੰਨੀ ਆ, ਚਾਹੇ ਸੁਸ਼ੀਲ ਰਿੰਕੂ ਆ, ਅੱਜ ਕੱਲ੍ਹ ਇੱਕ ਮੁੱਦਾ ਧਾਰਮਿਕ ਬਹੁਤ ਉਭਾਰ ਰਿਹਾ ਕਿ ਅਸੀਂ ਸਾਨੂੰ ਜਿਤਾ ਦਿਓ, ਅਸੀਂ ਆਦਮਪੁਰ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ 'ਤੇ ਰੱਖ ਦਿਆਂਗੇ। ਪਰ ਜਦੋਂ ਇਹ ਸਰਕਾਰ ਦੇ ਵਿੱਚ ਸੀਗੇ, ਚਾਹੇ ਸੁਸ਼ੀਲ ਕੁਮਾਰ ਰਿੰਕੂ ਜੀ, ਚਾਹੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਵੀ ਰਹੇ, ਉਦੋਂ ਇਹਨਾਂ ਨੇ ਜ਼ਿਕਰ ਤੱਕ ਨਹੀਂ ਕੀਤਾ। ਕਿਵੇਂ ਦੇਖ ਰਹੇ ਇਸ ਬਿਆਨ ਨੂੰ?
ਪਹਿਲਾਂ ਵੀ ਜਿਤਾਇਆ ਹੈਗਾ ਜੀ, ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ, ਪਰ ਕਿਸੇ ਨੇ ਬਾਈ ਧਾਈ ਨਹੀਂ ਲਈ ਹੈਗੀ। ਔਰ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਬਹੁਜਨ ਸਮਾਜ ਪਾਰਟੀ ਆਪੇ ਹੀ ਉਹਦਾ ਨਾਂ ਰੱਖ ਲਊ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ, ਕਿਉਂਕਿ ਸਾਡੀ ਪਾਰਟੀ ਜਿਹੜੀ ਆ ਮਹਾਂਪੁਰਸ਼ਾਂ ਦਾ ਜਿਹੜਾ ਮਾਣ ਸਤਿਕਾਰ ਜਿਹੜਾ ਬਹਾਲ ਕਰਨਾ ਜਾਣਦੀ ਆ।
ਸਰ, ਚੰਨੀ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਬਿੱਲ ਪਾਸ ਕੀਤਾ ਪਰ ਕੇਂਦਰ ਨੇ ਲਾਗੂ ਨਹੀਂ ਕੀਤਾ, ਪਰ ਚੰਨੀ ਕਦੇ ਬਿੱਲ ਦੀ ਜਿਹੜੀ ਵਿਧਾਨ ਸਭਾ 'ਚ ਬਿੱਲ ਦੀ ਕਾਪੀ ਕਦੇ ਉਹ ਹੱਥ 'ਚ ਫੜੀ ਨਹੀਂ ਦੇਖੀ, ਨਾ ਹੀ ਉਹਨੇ ਕਦੇ ਸੜਕਾਂ 'ਤੇ ਆ ਕੇ ਕੋਈ ਕੇਂਦਰ ਦੇ ਖਿਲਾਫ ਇਹ ਗੱਲ ਦੱਸੀ ਸਮਾਜ ਨੂੰ ਕਿ ਜੀ ਅਸੀਂ ਤਾਂ ਪਾਸ ਕਰਾਤਾ, ਉਹਨਾਂ ਨੇ ਲਾਗੂ ਨਹੀਂ ਕੀਤਾ। ਪਰ ਹੁਣ ਚੰਨੀ ਇਲੈਕਸ਼ਨਾਂ ਵੇਲੇ, ਮੁੱਖ ਮੰਤਰੀ ਵੇਲੇ ਯਾਨੀ ਕਿ ਨਾਮ ਨਹੀਂ ਰਖਾ ਸਕੇ, ਕੀ ਇੱਕ ਐਮਪੀ ਬਣ ਕੇ ਰਖਾ ਸਕਦੇ ਆ?
ਬਿਲਕੁਲ ਨਹੀਂ ਜੀ, ਜਦੋਂ ਮੁੱਖ ਮੰਤਰੀ ਸੀਗੇ ਉਹਨਾਂ ਦੇ ਹੱਥ ਵਿੱਚ ਕਲਮ ਸੀਗੀ, ਹਰਾ ਹਰਾ ਪੈੱਨ ਸੀਗਾ ਔਰ ਜੋ ਚਾਹੁੰਦੇ ਉਹ ਕਰ ਸਕਦੇ ਸੀਗੇ। ਜਦੋਂ ਉਹ ਮੁੱਖ ਮੰਤਰੀ ਤੌਰ 'ਤੇ ਨਹੀਂ ਕਰ ਸਕਦੇ, ਐਮਪੀ ਬਣ ਕੇ ਕੀ ਕਰਨਗੇ?
ਸਰ, Jalandhar ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
Jalandhar ਦੇ ਲੋਕਾਂ ਨੂੰ ਉਹੀ ਮੈਸੇਜ ਦੇਣਾ ਚਾਹੁੰਦਾ ਕਿ ਦਲ ਬਦਲੂਆਂ ਤੋਂ ਬਚੋ ਔਰ ਜੇਕਰ Jalandhar ਦੇ ਵਿੱਚ ਕੋਈ ਕੈਂਡੀਡੇਟ ਹੈਗਾ Balwinder Kumar ਆ, ਆਪਣੀਆਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ Balwinder Kumar ਨੂੰ ਲੋਕ ਸਭਾ ਦੇ ਵਿੱਚ ਭੇਜੋ ਤਾਂ ਕਿ ਜਿਹੜੇ ਆਪਣੇ ਜਿਹੜੇ ਮਸਲੇ ਹੱਲ ਹੋ ਸਕਣ।
ਸਰ, ਬਸਪਾ ਦਾ ਹਾਲੇ ਤੱਕ ਪੰਜਾਬ ਵਿੱਚ ਰਾਜ ਨਹੀਂ ਹੈ, ਪਰ ਫਿਰ ਵੀ 35-40 ਸਾਲਾਂ ਤੋਂ ਬਸਪਾ ਸਮਾਜ ਦੇ ਹਰ ਦੁੱਖ ਸੁੱਖ ਵਿੱਚ ਨਾਲ ਖੜਦੀ ਹੈ। ਕੀ ਇੱਕ ਮੌਕਾ ਪੰਜਾਬ ਦੇ ਲੋਕਾਂ ਨੂੰ, Jalandhar ਦੇ ਲੋਕਾਂ ਨੂੰ ਬਸਪਾ ਨੂੰ ਦੇਣਾ ਚਾਹੀਦਾ?
ਜ਼ਰੂਰ ਦੇਣਾ ਚਾਹੀਦਾ ਜੀ, ਬਣਦਾ ਆ, ਉਹਨਾਂ ਦਾ ਹੱਕ ਆ, ਕਿਉਂਕਿ ਜਦੋਂ ਵੀ ਦੇਖਿਆ, ਚਾਹੇ 2 ਅਪ੍ਰੈਲ ਦਾ ਲਾ ਲਈਏ, ਚਾਹੇ ਕੋਈ ਬਿਆਨਾ ਕਾਂਡ ਦਾ ਲਾ ਲਈਏ, ਸੜਕ ਦੇ ਉੱਤੇ ਨੀਲਾ ਝੰਡਾ ਹੀ ਦਿਖਿਆ, ਬਹੁਜਨ ਸਮਾਜ ਪਾਰਟੀ ਦਾ ਹਾਥੀ ਦਿਖਿਆ ਔਰ ਦੂਸਰਾ ਕੋਈ ਵੀ ਝੰਡਾ ਨਹੀਂ ਦਿਖਿਆ। ਇਸ ਕਰਕੇ ਰਿਜ਼ਰਵ ਕਰਦੇ ਆ।
ਜੀ ਸਰ, ਜਿੱਦਾਂ Jalandhar ਲੋਕ ਸਭਾ ਜਿਹੜੀ ਸੀਟ ਹੈ, ਇਹ ਰਿਜ਼ਰਵ ਸੀਟ ਹੈ, ਇੱਥੇ ਸਾਰੇ ਐਸਸੀ ਭਾਈਚਾਰੇ ਦੇ ਜਿਹੜੇ ਆ ਪੰਜ ਦੇ ਪੰਜ ਜਾਂ ਜਿੰਨੇ ਵੀ ਉਮੀਦਵਾਰ ਹੈ ਖੜੇ ਆ। ਕੀ Jalandhar ਸੀਟ ਦੇ ਉੱਤੇ ਲੀਡਰ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ ਜਾਂ ਫਿਰ ਪਾਰਟੀ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ?
ਲੀਡਰ ਦੇ ਗੱਲ ਕਰੀਏ ਤਾਂ ਲੀਡਰ ਤਾਂ ਸਾਰੇ ਜਿਹੜੇ ਵਿਕੇ ਹੋਏ ਆ, ਸਾਰੇ ਕੋਈ ਕਿਸੇ ਪਾਰਟੀ ਤੋਂ ਚੱਕ ਕੇ ਆਇਆ, ਕੋਈ ਕਿਸੇ ਪਾਰਟੀ ਤੋਂ ਚੱਕ ਕੇ ਆਇਆ, ਪਰ ਜੇਕਰ ਕੋਈ ਕੈਂਡੀਡੇਟ ਹੈਗਾ ਆ, ਮਜ਼ਬੂਤ ਆ ਔਰ ਲੋਕਾਂ ਦੀ ਗੱਲ ਕਰਦਾ ਆ, ਤਾਂ ਉਹ Balwinder Kumar ਹੀ ਆ।
ਤੇ ਸਰ, ਮੇਰਾ ਸਵਾਲ ਇਹ ਸੀਗਾ ਕਿ Jalandhar ਦੇ ਉੱਤੇ ਲੋਕ ਜਿੱਦਾਂ ਹੁਣ ਮੰਨ ਲਓ ਇੱਕ ਹੁੰਦਾ ਨਾ ਵੀ ਐਸਸੀ ਭਾਈਚਾਰਾ ਦਾ ਲੀਡਰ ਦੇਖ ਕੇ ਵੋਟ ਪਾਈ ਜਾਂਦੀ, ਪਰ ਇੱਥੇ ਸਾਰੇ ਐਸਸੀ ਆ, ਕੀ ਇੱਥੇ ਲੀਡਰ ਨੂੰ ਦੇਖਣਾ ਚਾਹੀਦਾ ਜਾਂ ਪਾਰਟੀ ਨੂੰ ਦੇਖਣਾ ਚਾਹੀਦਾ ਹੈ?
ਇੱਥੇ ਪਾਰਟੀ ਦੇਖ ਕੇ ਵੋਟ ਪਾਵਾਂਗੇ ਜੀ। ਬਹੁਜਨ ਸਮਾਜ ਪਾਰਟੀ ਸਾਡੀ ਮਾਂ ਪਾਰਟੀ ਆ, ਅਸੀਂ ਤਾਂ ਉਹਦੀ ਸਪੋਰਟ ਕਰਾਂਗੇ।
ਧੰਨਵਾਦ ਜੀ, ਧੰਨਵਾਦ। ਸਾਥੀਓ, ਇਹ ਸਨ ਬਹੁਜਨ ਸਮਾਜ ਪਾਰਟੀ ਦੇ ਯੂਥ ਦੇ ਜਿਹੜੇ ਪ੍ਰਧਾਨ ਬਾਠ, Babbu Bath ਜੀ। ਧੰਨਵਾਦ ਸਰ।